ਸੋ ਮੇਰੀ ਬੇਨਤੀ ਉਹਨਾਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਝੰਡੇ ਵੀ ਤੁਸੀਂ ਹੋ ਹੁਣ, ਪੋਸਟਰ ਵੀ ਤੁਸੀਂ ਹੋ, ਵੋਟਰ ਵੀ ਤੁਸੀਂ ਹੋ, ਸਪੋਰਟਰ ਵੀ ਤੁਸੀਂ ਹੋ, ਸਾਰਾ ਕੁਛ ਤੁਹਾਨੂੰ ਆਪ ਹੀ ਕਰਨਾ ਪੈਣਾ। ਇੱਕ ਮੇਰੀ ਬੇਨਤੀ ਆ ਹੋਰ, ਜਿਹੜੇ ਭਰਾ ਸਾਡੀ ਕੋਈ ਬਾਹਰਲੇ ਹਲਕਿਆਂ ਦੇ ਵਿੱਚੋਂ ਮਦਦ ਕਰਨਾ ਚਾਹੁੰਦੇ ਆ, ਪੰਜਾਬ ਚੋਂ ਜਾਂ ਕਿਤੋਂ ਵੀ ਮਦਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਇਹ ਕਰਦਾ ਕਿ ਬਾਈ ਜੇ ਤੁਸੀਂ ਹੁਣ ਸਾਡੇ ਕੋਲੇ ਆਉਣਾ, ਆਹ 10 ਦਿਨ ਰਹਿ ਗਏ, 10 ਦਿਨ ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆ ਸਕਦੇ ਹੋ। ਤੁਸੀਂ ਉਹਨਾਂ ਗੱਡੀਆਂ ਦੇ ਉੱਤੇ ਆਪਣਾ ਕੋਈ ਸਪੀਕਰ ਬੰਨ੍ਹ ਕੇ ਚੋਣ ਨਿਸ਼ਾਨ ਬਾਲਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇੱਕ ਤਸਵੀਰ ਫੋਟੋ, ਇੱਕ ਨਾਲ ਮੇਰੀ ਫੋਟੋ ਲਾ ਕੇ, ਇੱਕ ਬਾਲਟੀ ਦਾ ਚੋਣ ਨਿਸ਼ਾਨ ਲਾ ਕੇ ਤੁਸੀਂ ਹੁਣ ਆਪਦੇ ਤੌਰ ਦੇ ਉੱਤੇ ਜਿੰਨਾ ਬਠਿੰਡਾ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਤੁਸੀਂ ਗੱਡੀਆਂ ਲੈ ਕੇ ਆਪ ਮੁਹਾਰੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿਓ ਵੀ ਭਾਈ ਚੋਣ ਨਿਸ਼ਾਨ ਬਾਲਟੀ ਹੈ, ਮਸ਼ੀਨ ਦੇ ਉੱਤੇ 10ਵੇਂ ਨੰਬਰ ਤੇ ਚੋਣ ਨਿਸ਼ਾਨ ਹੈ। ਜਿਹੜੇ ਭਰਾ ਕਹਿੰਦੇ ਆ, ਫੋਨ ਕਰਦੇ ਆ ਕਿ ਬਾਈ ਅਸੀਂ ਕਿਵੇਂ ਮਦਦ ਕਰੀਏ, ਅਸੀਂ ਆਉਣਾ ਚਾਹੁੰਦੇ ਆ, ਸੋ ਸਾਡੇ ਕੋਲੇ ਆਉਣ ਦਾ ਬਾਈ ਕੋਈ ਫਾਇਦਾ ਨਹੀਂ। ਤੁਸੀਂ ਆਪ ਮੁਹਾਰੇ ਉਹਨਾਂ ਹਲਕਿਆਂ ਤੁਰ ਪਓ। ਲੰਬੀ ਹਲਕਾ ਮੁਕਤਸਰ ਦਾ, ਬਠਿੰਡਾ ਦਿਹਾਤੀ ਆ, ਬਠਿੰਡਾ ਸ਼ਹਿਰੀ ਆ, ਭੁੱਚੋ ਹਲਕਾ, ਮੌੜ ਆ, ਤਲਵੰਡੀ ਆ, ਮਾਨਸਾ, ਸਰਦੂਲਗੜ੍ਹ ਆ, ਬੁਢਲਾਡਾ, 9 ਹਲਕੇ ਆ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰ ਵੀ ਤੁਸੀਂ ਹੁਣ ਇਹਨਾਂ 9 ਹਲਕਿਆਂ ਦੇ ਵਿੱਚ ਜਿਹੜੇ ਭਰਾ ਕਹਿੰਦੇ ਆ ਵੀ ਅਸੀਂ ਬਾਈ ਬਾਹਰੋਂ ਆਉਣਾ, ਸਾਡਾ ਕੋਈ ਹੋਰ ਜ਼ਿਲ੍ਹਾ, ਤੁਸੀਂ ਉੱਥੋਂ ਵੀ ਮੇਰਾ ਵੀਰ ਆਪੋ ਆਪਣੀਆਂ ਗੱਡੀਆਂ ਦੇ ਉੱਤੇ ਸਪੀਕਰ ਬੰਨ੍ਹ ਕੇ ਉੱਤੇ ਉਹ ਇੱਕ ਚਿੱਪ ਜਿਹੀ ਭਰਾ ਲਿਓ, ਉਹਦੇ ਵਿੱਚੋਂ ਬੋਲਦੇ ਆ, ਤੁਹਾਨੂੰ ਦੱਸ ਦਾਂਗੇ ਕਿਹੜੀ ਚਿੱਪ ਭਰਾਉਣੀ ਹੈ। ਉਹ ਭਰਾ ਕੇ ਉਹ ਲਾ ਕੇ ਚਿੱਪ ਪਿੰਡਾਂ ਦੇ ਵਿੱਚ ਚੋਣ ਨਿਸ਼ਾਨ ਦੱਸਦੇ, ਫਿਰ ਉਹ 10ਵੇਂ ਨੰਬਰ ਤੇ ਨਿਸ਼ਾਨ ਆ।